ਬੀਏ ਦੀ ਪੜ੍ਹਾਈ ਕਰ ਰਿਹਾ ਦੋ ਭੈਣਾਂ ਦਾ ਇਕਲੌਤਾ ਭਰਾ ਆਪਣੇ ਮਾਂ-ਬਾਪ ਦੀ ਸਹਾਰਾ ਬਣਨ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਇਸ ਦੇ ਵਿਚਾਲੇ ਹੀ ਮਾਪਿਆਂ ਦਾ ਇਹ ਸਹਾਰਾ ਖੁੱਸ ਗਿਆ। ਪਤਾ ਲੱਗਿਆ ਕਿ ਸੜਕ ਤੇ ਜਾਂਦੇ ਸਮੇਂ ਉਸ ਦੀ ਜਾਨ ਲਈ ਗਈ ਹੈ। ਬੇਦਰਦ ਤਰੀਕੇ ਦੇ ਨਾਲ ਇਸ ਹਾਦਸੇ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਤੀ ਸ਼ਾਮ ਨੂੰ ਜੈਤੋ ਕੋਟਕਪੂਰਾ ਰੋਡ ਤੇ ਸੜਕ ਹਾਦਸੇ ਦੇ ਵਿੱਚ ਨੌਜਵਾਨ ਸ਼ਿਵ ਕੁਮਾਰ ਉਸ ਦੀ ਜਾਨ ਗਈ ਹੈ। ਬੀਤੀ ਸ਼ਾਮ ਨੂੰ ਜੈਤੋ ਕੋਟਕਪੂਰਾ ਰੋਡ ਤੇ ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਦੀ ਜਾਨ ਗਈ। ਕਾਰ ਅਤੇ ਮੋਟਰਸਾਈਕਲ ਦੇ ਵਿਚਾਲੇ ਟੱਕਰ ਹੋਈ ਅਤੇ ਉਸ ਤੋਂ ਬਾਅਦ ਇੱਕ ਪਰਿਵਾਰ ਉਜੜ ਗਿਆ। ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਅੱਜ ਜੈਤੋ ਬੱਸ ਸਟੈਂਡ ਚੌਂਕ ਦੇ ਵਿੱਚ ਆਵਾਜਾਈ ਰੋਕ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਧਰਨੇ ਦੇ ਵਿੱਚ ਮ੍ਰਿਤਕ ਦੀ ਦੇਹ ਨੂੰ ਚੌਂਕ ਦੇ ਵਿੱਚ ਰੱਖ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਮ੍ਰਿਤਕ ਸ਼ਿਵ ਕੁਮਾਰ, ਜਿਸ ਦੀ ਉਮਰ ਕਰੀਬ ਵੀਹ ਸਾਲ ਦੀ ਸੀ, ਗੁਰਦੀਪ ਸਿੰਘ ਵਾਸੀ ਜੈਤੋ ਦੇ ਪਰਿਵਾਰ ਨੇ ਕਿਹਾ ਕਿ ਦੋਸ਼ੀਆਂ ਨੂੰ ਫੜਨ ਦੇ ਵਿੱਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਚੱਲ ਰਹੀ ਹੈ। ਪੀੜਤ ਪਰਿਵਾਰ ਦੇ ਦੱਸਣ ਅਨੁਸਾਰ ਗੱਡੀ ਦਾ ਨੰਬਰ ਦਿੱਲੀ ਦਾ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅਸਲ ਦੋਸ਼ੀਆਂ ਨੂੰ ਫੜਨ ਦੇ ਵਿੱਚ ਪੁਲਿਸ ਲੱਗੀ ਹੋਈ ਹੈ, ਐਕਸੀਡੈਂਟ ਵਾਲੀ ਗੱਡੀ ਦੀ ਭਾਲ ਜਾਰੀ ਹੈ ਤੇ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ ਹੈ ਜੀ।
ਹਾਂਜੀ, ਰਾਤ ਕੀ ਘਟਨਾ ਵਾਪਰੀ ਹੈਗੀ ਹੈ?
ਬੱਚੇ ਬਾਜ਼ਾਰੋਂ ਜਾਈ ਜਾਂਦੇ ਸੀਗੇ ਜੀ, ਫੁੱਲ ਦੀ ਬੜੀ ਤੇਜ਼ ਗੱਡੀ ਸੀਗੀ, ਬੱਚਿਆਂ ਨੂੰ ਮਾਰ ਕੇ ਸਿੱਟ ਗਏ ਆ, ਚੱਕਿਆ ਵੀ ਨਹੀਂ ਉਹਨਾਂ ਨੇ।
ਹੂੰ
ਸਾਨੂੰ ਇਨਸਾਫ ਚਾਹੀਦਾ, ਜਿਹੜੇ ਨੇ ਗੱਡੀ ਵਿੱਚ ਮਾਰੀ ਹੈ, ਉਹ ਸਾਡੇ ਹਾਜ਼ਰ ਚਾਹੀਦਾ ਸਾਨੂੰ।
ਕੋਈ ਪਤਾ ਲੱਗਿਆ ਵੀ ਗੱਡੀ ਵਾਲਾ ਕੌਣ ਸੀਗਾ?
ਨਹੀਂ ਸਰ, ਸਾਨੂੰ ਨਹੀਂ ਪਤਾ ਲੱਗਿਆ ਗਾ।
ਕੋਈ ਨੰਬਰ ਵਗੈਰਾ ਵੀ ਨੋਟ ਦੱਸਿਆ ਜਾ ਰਿਹਾ ਕੀਤਾ ਗਿਆ ਜੀ?
ਹਾਂਜੀ, ਉੱਥੇ ਕੀਤਾ ਸੀ ਮੁੰਡਿਆਂ ਨੇ, ਜਿਹੜੇ ਉੱਥੇ ਮੁੰਡੇ ਬਰੇਤੀ ਵਾਲੇ ਆ ਨਾ, ਉਹਨਾਂ ਨੇ ਨੰਬਰ ਨੋਟ ਕਰਿਆ ਸੀਗਾ।
ਜੀ।
ਹਾਂ, ਸਾਡੀ ਮੰਗ ਇਹੀ ਆ ਵੀ ਸਾਡੇ ਕੋਲੇ ਆ ਜੇ ਬਸ, ਸਾਨੂੰ ਇਨਸਾਫ ਮੰਗਦੇ ਅਸੀਂ ਸਰਕਾਰ ਤੋਂ।
ਹੂੰ ਇੱਕ ਮੋਟਰਸਾਈਕਲ ਤੇ ਕਿੰਨੇ ਜਾਣੇ ਸੀਗੇ?
ਦੋ ਸੀਗੇ।
ਇੱਕ ਦੀ ਜਿਹੜੀ ਅੱਗੇ ਮੌਤ ਹੋ ਗਈ ਹੈ, ਇੱਕ ਹਸਪਤਾਲ ਦੇ ਗੰਭੀਰ ਜ਼ਖਮੀ ਹੈ।
ਹਾਂਜੀ, ਇੱਕ ਹਸਪਤਾਲ ਹੈ। ਹਾਂਜੀ।
ਇਹ ਧਰਨਾ ਜੀ ਰਾਤ ਦੀ ਗੱਲ ਆ, ਸਾਢੇ ਅੱਠ ਵਜੇ ਦੀ। ਇਹ ਮਜ਼ਦੂਰਾਂ ਦਾ ਬੇਟਾ ਹੈ, ਦੋ ਬੱਚੇ ਸੀਗੇ ਇਹ। ਇਹ ਇਹਨਾਂ ਦਾ ਕਹਿਣਾ ਵੀ ਗੱਡੀ ਐਮਐਲਏ ਦੇ ਗਨਮੈਨ ਦੀ ਗੱਡੀ ਆ, ਪਿੱਛੋਂ ਤੇਜ਼ ਰਫ਼ਤਾਰ ਨਾਲ ਆਈ ਆ, ਦੋਵਾਂ ਬੱਚਿਆਂ ਨੂੰ ਪਿੱਛੋਂ ਦੀ ਆ ਕੇ ਉਹਨੇ ਠੋਕਰ ਮਾਰੀ ਆ। ਇੱਕ ਬੱਚੇ ਦੀ ਮੌਤ ਮੌਕੇ ਤੇ ਵੀ ਡੈਥ ਹੋ ਗਈ ਹੈ, ਦੂਜਾ ਬੱਚਾ ਇਸ ਟਾਈਮ ਸੀਰੀਅਸ ਆ, ਬਠਿੰਡੇ ਦਾਖਲ ਆ।
ਜੀ।
ਵੀ ਇਹਨਾਂ ਦਾ ਪਰਿਵਾਰ ਦਾ ਕਹਿਣਾ ਵੀ ਸਾ- ਵੀ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਇਹ ਪਰਿਵਾਰ ਦੇ ਨਾਲ ਅੱਜ ਸਹਿਯੋਗ ਦੇ ਰਹੇ ਆ, ਇਨਸਾਫ ਦਿਵਾਉਣ ਦੇ ਨਾਲ ਉਹਨਾਂ ਦੇ ਬੈਠੇ ਆ ਨਾਲ ਜੀ।
ਕੋਈ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿ ਰਹੇ ਹੈ ਜੀ?
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਆ। ਪੁਲਿਸ ਵੱਲੋਂ ਕਹਿੰਦੇ ਵੀ ਅਣਪਛਾਤੇ ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ ਹੈ ਤੇ ਉਹ ਗੱਡੀ ਨੰਬਰ ਆ, ਉਹ ਕਹਿੰਦੇ ਦਿੱਲੀ ਦਾ ਨੰਬਰ ਆ, ਸਾਨੂੰ ਦੋ ਦਿਨਾਂ ਦਾ ਟਾਈਮ ਦਿੱਤਾ ਜਾਵੇ ਵੀ ਦੋ ਦਿਨਾਂ ਦੇ ਵਿੱਚ ਅਸੀਂ ਕਾਰਵਾਈ ਕਰ ਦਾਂਗੇ, ਪਰ ਸਾਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਕੋਈ ਕਾਰਵਾਈ ਕਰੇਗੀ।
ਜੇ ਹੁਣ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਅੱਗੇ ਤੁਹਾਡਾ ਕੀ ਅ, ਧਰਨਾ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੇਗਾ ਕੀ ਹੈ?
ਹਾਂਜੀ ਹਾਂਜੀ, ਇਹ ਧਰਨਾ ਇਸੇ ਤਰ੍ਹਾਂ ਲੱਗਿਆ ਰਹੇਗਾ। ਅਸੀਂ ਉਹਨਾਂ ਚਿਰ ਬੱਚੇ ਦਾ ਕੋਈ ਅੰਤਿਮ ਸੰਸਕਾਰ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਬੱਚੇ ਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਜੀ ਅਮਰਜੀਤ ਕੌਰ ਚੰਦਪਾਣਾ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਜ਼ਿਲ੍ਹਾ ਮੀਤ ਪ੍ਰਧਾਨ ਹਾਂ।
ਇਹ ਘਰ ਨੂੰ ਆ ਰਿਹਾ ਸੀਗਾ।
ਹਾਂਜੀ।
ਦੋ ਕਾਰਾਂ
ਇਹ ਤਾੜੀਆਂ ਵੋਟਾਂ ਵਾਲੇ ਦੇ ਮਗਰ ਮਾਰਿਆ ਕਰੋ ਭਾਈ,
ਐਂਟਰ ਉਹ ਕਰਦੀਆਂ ਸੀਗੀਆਂ ਓਵਰਟੇਕ, ਇਹ ਪਾਸੇ ਤੇ ਸੀ, ਇਹਦੇ ਵਿੱਚ ਆ ਕੇ ਮਾਰੀਆਂ।
ਨਾਰੇ ਮਾਰਿਆ ਕਰੋ।
ਦੋ ਮੁੰਡੇ ਸੀਗੇ, ਇਹਦੀ ਥਾਂ ਤੇ ਮੌਤ ਹੋ ਗਈ, ਦੂਜਾ ਮੁੰਡਾ ਦਾਖਲ ਹੈ ਬਠਿੰਡੇ।
ਹੂੰ ਹੂੰ ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿਵੇਂ?
ਹਾਂਜੀ, ਉਹ ਵੀ ਬੋਲਦਾ ਨਹੀਂ। ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਜੀ।
ਜੀ।
ਹਾਂਜੀ,
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਬੱਚੇ ਦੀ ਉਮਰ ਹੈਗੀ ਆ ਬਾਈ ਸਾਲ ਜੀ।
ਬਾਈ ਸਾਲ ਦੀ ਹੈ।
ਹਾਂਜੀ, ਪੜ੍ਹਦਾ ਸੀ ਜੀ, ਸਟੂਡੈਂਟ ਸੀ ਜੀ, ਬੀ ਬੀ ਏ ਕੀਤੀ ਸੀ ਜੀ।
ਕੀ ਕੰਮ ਕਰਦਾ ਸੀ? ਸਟੂਡੈਂਟ ਸੀ, ਬੀਏ ਕੀਤੀ।
ਹਾਂਜੀ, ਮੈਂ ਲੇਬਰ ਦਾ ਕੰਮ ਕਰਦਾ ਜੀ।
ਤੁਸੀਂ ਕੀ ਕੰਮ ਕਰਦੇ ਹੋ? ਲੇਬਰ ਦਾ ਕੰਮ।
ਹਾਂ
ਕੋਈ ਕਾਰ ਦਾ ਪਤਾ ਲੱਗਿਆ ਵੀ ਕੌਣ ਸੀ ਕਾਰ ਤੇ?
ਹਾਂ, ਕਾਰ ਦਾ ਨੰਬਰ ਦਿੱਤਾ ਜੀ।
ਕੋਈ ਪਹਿਚਾਣ ਵੀ ਹੋਈ ਹੈ ਕਾਰ ਵਾਲੇ ਦੀ?
ਨਹੀਂ, ਕੋਈ ਕਾਰਵਾਈ ਨਹੀਂ ਹੋਈ, ਨਹੀਂ ਕੋਈ ਪੈਸਾ ਨਹੀਂ।
ਕੋਈ ਪਹਿਚਾਣ ਨਹੀਂ ਹੋਈ। ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਅੱਜ ਤਾਂ ਇਨਸਾਫ ਭਾਲਦੇ ਆ ਜੀ।
ਵੀ ਬੱਚੇ ਦਾ ਇਨਸਾਫ ਦੇ।
ਮੇਰੇ ਬੱਚੇ ਦਾ ਇਨਸਾਫ। ਇਕੱਲਾ ਬੱਚਾ ਸੀ ਮੇਰਾ, ਇਕੱਲਾ ਸੀਗਾ, ਮੇਰੀ ਦੁਨੀਆ ਉਜੜ ਗਈ।
ਬਿਲਕੁਲ। ਕੋਈ ਭੈਣ ਵਗੈਰਾ ਵੀ ਸੀ ਇਹਦੀ?
ਦੋ ਭੈਣਾਂ ਇਹਦੀਆਂ, ਦੋ ਭੈਣਾਂ ਦਾ ਇੱਕ ਭਰਾ ਸੀ।
ਦੋ ਭੈਣਾਂ ਦਾ ਇੱਕ ਭਰਾ ਸੀਗਾ। ਜੀ ਜੀ।
ਤੁਰੇ ਆਉਂਦੇ ਸੀਗੇ, ਮੋਟਰਸਾਈਕਲ ਸੀਗਾ ਕੋਲ ਇਹਨਾਂ ਦੇ, ਇਧਰੋਂ ਚਲੇ ਜਾਂਦੇ ਸੀਗੇ ਮੰਡੀਆਂ ਤੇ ਆਉਂਦੇ ਮੂਹਰੋਂ ਗੱਡੀ ਸੀ, ਖਣੀ ਮਗਰੋਂ ਗੱਡੀ ਸੀਗੀ, ਗੱਡੀ ਦਾ ਨਹੀਂ ਸਾਨੂੰ ਪਤਾ ਲੱਗਿਆ ਗਾ।
ਹਾਂਜੀ। ਹਾਂਜੀ।
ਨੰਬਰ ਪਲੇਟ ਲੈ ਲਿਆ ਬੱਚਿਆਂ ਨੇ, ਹੋਰ ਨੇ ਕਿਸੇ ਨੇ।
ਹੂੰ।
ਉਹ ਗੱਡੀ ਵਾਲੇ ਨੇ ਗੌਰ ਨਹੀਂ ਕੀਤੀ, ਗੱਡੀ ਵਾਲੀ ਵੱਡੀ ਸਪੀਡ ਤੇ ਸੀਗੀ।
ਜੀ।
ਹਾਂ, ਉਹ ਬੱਚਿਆਂ ਨੂੰ, ਇੱਕ ਬੱਚੇ ਨੂੰ ਤਾਂ ਉਹਨੂੰ ਰੋੜੀ ਗਿਆ, ਇੱਕ ਦੇ ਵੀ ਸੱਟਾਂ ਗਾ ਸਿਰ 'ਚ, ਇੱਕ ਪਿੱਛੇ ਡਿੱਗ ਪਿਆ, ਇੱਕ ਨੂੰ ਖਾਸੀ ਵਾਰ ਰੋੜੀ ਗਿਆ।
ਹੂੰ।
ਗੱਡੀ ਤੇ ਸੀਗੇ। ਉਦੋਂ ਬਾਅਦ ਜੀ ਇਕੱਠੇ ਹੋ ਗਏ ਮੁੰਡੇ, ਉਹਨਾਂ ਨੇ ਵਿਚਾਰਿਆਂ ਨੇ ਚੱਕਿਆ, ਫਿਰ ਦੱਸਣ ਆਏ ਸਾਨੂੰ।
ਹਾਂਜੀ। ਹੂੰ।
ਫਿਰ ਅਸੀਂ ਸਾਢੇ ਕੁ ਵੀ ਅੱਠ ਕੁ ਤੋਂ ਉੱਤੇ ਉੱਤੇ ਜੇ ਟਾਈਮ ਸੀਗਾ, ਇਸ ਟਾਈਮ ਤੇ ਹੋਈ ਹੈ। ਉਦੋਂ ਬਾਅਦ ਵੀ ਕੋਈ ਖਬਰ ਨਹੀਂ ਮਿਲੀ।
ਨਹੀਂ, ਮਤਲਬ ਇੱਕ ਮੋਟਰਸਾਈਕਲ ਤੇ ਕਿੰਨੇ ਜਾਣੇ ਸੀਗੇ?
ਦੋ ਜਣੇ ਸੀ ਜੀ, ਦੋ ਜਣੇ ਸੀ।
ਦੋ ਜਾਣੇ ਸੀਗੇ। ਇੱਕ ਦੀ ਮਤਲਬ ਕਿ ਜਿਹੜੀ ਹੈਗੀ ਆ ਕੋਈ ਮੌਤ ਵਗੈਰਾ ਹੋ ਗਈ ਹੈ?
ਹਾਂਜੀ, ਇੱਕ ਦੀ ਮੌਤ ਹੋ ਗਈ, ਇੱਕ ਦਾਖਲ ਹੈ ਜੀ।
ਹਾਂਜੀ, ਇੱਕ ਇਹ ਬੱਚਾ ਹੈ,
ਇੱਕ ਦਾਖਲ ਹੈਗੀ।
ਹਾਂਜੀ,
ਕਿੰਨੀ ਉਮਰ ਹੈ ਬੱਚੇ ਦੀ ਜਿਹਦੀ ਡੈਥ ਹੋਈ ਹੈਗੀ?
ਇਹ ਵੀ ਵੀਹ ਸਾਲਾਂ ਦਾ ਜੀ, ਉਹ ਵੀ ਵੀਹ ਸਾਲਾਂ ਦਾ ਜੀ।
ਵੀਹ ਸਾਲਾਂ ਦਾ ਸੀਗਾ।
ਹਾਂ ਹਾਂਜੀ, ਬਾਜ਼ਾਰ ਚੋਂ ਘਰ ਵਾਪਸ ਜਾਈ ਜਾਂਦੇ।
ਬਾਜ਼ਾਰ ਤੋਂ ਇਹ ਘਰ ਵਾਪਸ ਆ ਰਹੇ ਸੀਗੇ? ਜੀ। ਤੇ
ਇਨਸਾਫ ਦੀ ਕੀ ਮੰਗ ਕਰਦੇ ਹੋ? ਕੀ ਮੰਗ ਕੀ ਕਰਦੇ?
ਹੁਣ ਮੰਗ ਤਾਂ ਜੀ ਵੀ ਪਤਾ ਹੀ ਹੈ ਵੀ ਜਿਨ੍ਹਾਂ ਨੇ ਕਤਲ ਕਰਕੇ ਗਏ ਉਹਨਾਂ ਨੇ ਗੱਡੀ ਵੀ ਨਹੀਂ ਖਲਿਆਰੀ ਗਈ ਕੋਈ, ਉਹਨਾਂ ਨੂੰ ਤਾਂ ਮਾੜੀ ਮੋਟੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਇਨਸਾਫ ਮੰਗਦੇ ਆ ਬਾਈ ਜਿਨ੍ਹਾਂ ਨੇ।
ਜੀ ਜੀ।
ਜਵਾਕਾਂ ਨੂੰ ਕੁੱਤਿਆਂ ਵਾਂਗੂ ਮਾਰ ਕੇ ਸਿੱਟ ਗਏ ਜੀ, ਚੱਕਣ ਦਾ ਤਾਂ ਫਰਜ਼ ਸੀ ਜੀ ਬੱਚਿਆਂ ਨੂੰ।
ਹਾਂਜੀ। ਕੋਈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ,
ਮਤਲਬ ਅੱਜ ਧਰਨਾ ਲਾਇਆ ਤੁਸੀਂ ਇੱਥੇ ਇਹਦੇ,
ਨਹੀਂ ਜੀ, ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕਰੀ। ਅਸੀਂ ਧਰਨਾ ਲਾਇਆ ਗਾ ਵੀ ਕੁਛ ਤਾਂ ਕਰੋ ਕਾਰਵਾਈ ਤੁਸੀਂ। ਉਹਨਾਂ
ਕੋਈ ਪਤਾ ਲੱਗੇ ਵੀ ਬੰਦੇ ਕੌਣ ਸੀ ਕਾਰ ਵਾਲੇ?
ਬੰਦਿਆਂ ਦਾ ਨਹੀਂ ਪਤਾ ਲੱਗਿਆ ਜੀ ਸਾਨੂੰ।
ਕੋਈ ਪਤਾ ਨਹੀਂ ਲੱਗਿਆ। ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ ਹੈ ਜੀ।
ਹਾਂਜੀ, ਰਾਤ ਕੀ ਘਟਨਾ ਵਾਪਰੀ ਹੈਗੀ ਹੈ?
ਬੱਚੇ ਬਾਜ਼ਾਰੋਂ ਜਾਈ ਜਾਂਦੇ ਸੀਗੇ ਜੀ, ਫੁੱਲ ਦੀ ਬੜੀ ਤੇਜ਼ ਗੱਡੀ ਸੀਗੀ, ਬੱਚਿਆਂ ਨੂੰ ਮਾਰ ਕੇ ਸਿੱਟ ਗਏ ਆ, ਚੱਕਿਆ ਵੀ ਨਹੀਂ ਉਹਨਾਂ ਨੇ। ਸਾਨੂੰ ਇਨਸਾਫ ਚਾਹੀਦਾ, ਜਿਹੜੇ ਨੇ ਗੱਡੀ ਵਿੱਚ ਮਾਰੀ ਆ, ਉਹ ਸਾਡੇ ਹਾਜ਼ਰ ਚਾਹੀਦਾ ਸਾਨੂੰ।
ਕੋਈ ਪਤਾ ਲੱਗਿਆ ਵੀ ਗੱਡੀ ਵਾਲਾ ਕੌਣ ਸੀਗਾ?
ਨਹੀਂ ਸਰ, ਸਾਨੂੰ ਨਹੀਂ ਪਤਾ ਲੱਗਿਆ ਗਾ।
ਕੋਈ ਨੰਬਰ ਵਗੈਰਾ ਵੀ ਨੋਟ ਦੱਸਿਆ ਜਾ ਰਿਹਾ ਕੀਤਾ ਗਿਆ?
ਹਾਂਜੀ, ਉੱਥੇ ਕੀਤਾ ਸੀ ਮੁੰਡਿਆਂ ਨੇ, ਜਿਹੜੇ ਉੱਥੇ ਮੁੰਡੇ ਬਰੇਤੀ ਵਾਲਿਆਂ ਨੇ, ਉਹਨਾਂ ਨੇ ਨੰਬਰ ਨੋਟ ਕਰਿਆ ਸੀਗਾ।
ਜੀ।
ਹਾਂ, ਸਾਡੀ ਮੰਗ ਇਹੀ ਆ ਵੀ ਸਾਡੇ ਕੋਲੇ ਆ ਜੇ ਬਸ, ਸਾਨੂੰ ਇਨਸਾਫ ਮੰਗਦੇ ਅਸੀਂ ਸਰਕਾਰ ਤੋਂ।
ਇੱਕ ਮੋਟਰਸਾਈਕਲ ਤੇ ਕਿੰਨੇ ਜਾਣੇ ਸੀਗੇ?
ਦੋ ਸੀਗੇ।
ਇੱਕ ਦੀ ਜਿਹੜੀ ਅੱਗੇ ਮੌਤ ਹੋ ਗਈ ਹੈ?
ਹਾਂਜੀ, ਇੱਕ ਹਸਪਤਾਲ ਹੈ।
ਇੱਕ ਹਸਪਤਾਲ ਦੇ ਗੰਭੀਰ ਜ਼ਖਮੀ ਹੈ।
ਹਾਂਜੀ।
ਇਹ ਧਰਨਾ ਜੀ ਰਾਤ ਦੀ ਗੱਲ ਆ, ਸਾਢੇ ਅੱਠ ਵਜੇ ਦੀ। ਇਹ ਮਜ਼ਦੂਰਾਂ ਦਾ ਬੇਟਾ ਹੈ, ਦੋ ਬੱਚੇ ਸੀਗੇ ਇਹ। ਇਹ ਇਹਨਾਂ ਦਾ ਕਹਿਣਾ ਵੀ ਗੱਡੀ ਐਮਐਲਏ ਦੇ ਗਨਮੈਨ ਦੀ ਗੱਡੀ ਆ, ਪਿੱਛੋਂ ਤੇਜ਼ ਰਫ਼ਤਾਰ ਨਾਲ ਆਈ ਆ, ਦੋਵਾਂ ਬੱਚਿਆਂ ਨੂੰ ਪਿੱਛੋਂ ਦੀ ਆ ਕੇ ਉਹਨੇ ਠੋਕਰ ਮਾਰੀ ਆ। ਇੱਕ ਬੱਚੇ ਦੀ ਮੌਤ ਮੌਕੇ ਤੇ ਵੀ ਡੈਥ ਹੋ ਗਈ ਹੈ, ਦੂਜਾ ਬੱਚਾ ਇਸ ਟਾਈਮ ਸੀਰੀਅਸ ਆ, ਬਠਿੰਡੇ ਦਾਖਲ ਆ। ਵੀ ਇਹਨਾਂ ਦਾ ਪਰਿਵਾਰ ਦਾ ਕਹਿਣਾ ਵੀ ਸਾ- ਵੀ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਅਸੀਂ ਇਹ ਪਰਿਵਾਰ ਦੇ ਨਾਲ ਅੱਜ ਸਹਿਯੋਗ ਦੇ ਰਹੇ ਆ, ਇਨਸਾਫ ਦਿਵਾਉਣ ਦੇ ਨਾਲ ਉਹਨਾਂ ਦੇ ਬੈਠੇ ਆ ਨਾਲ ਜੀ।
ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿ ਰਹੇ ਹੈ?
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਆ। ਪੁਲਿਸ ਵੱਲੋਂ ਕਹਿੰਦੇ ਵੀ ਅਣਪਛਾਤੇ ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ ਹੈ ਤੇ ਉਹ ਗੱਡੀ ਨੰਬਰ ਆ, ਉਹ ਕਹਿੰਦੇ ਦਿੱਲੀ ਦਾ ਨੰਬਰ ਆ, ਸਾਨੂੰ ਦੋ ਦਿਨਾਂ ਦਾ ਟਾਈਮ ਦਿੱਤਾ ਜਾਵੇ ਵੀ ਦੋ ਦਿਨਾਂ ਦੇ ਵਿੱਚ ਅਸੀਂ ਕਾਰਵਾਈ ਕਰ ਦਾਂਗੇ, ਪਰ ਸਾਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਕੋਈ ਕਾਰਵਾਈ ਕਰੇਗੀ।
ਜੇ ਹੁਣ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਅੱਗੇ ਤੁਹਾਡਾ ਕੀ ਅ, ਧਰਨਾ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੇਗਾ, ਕੀ ਹੈ?
ਹਾਂਜੀ ਹਾਂਜੀ, ਇਹ ਧਰਨਾ ਇਸੇ ਤਰ੍ਹਾਂ ਲੱਗਿਆ ਰਹੇਗਾ। ਅਸੀਂ ਉਹਨਾਂ ਚਿਰ ਬੱਚੇ ਦਾ ਕੋਈ ਅੰਤਿਮ ਸੰਸਕਾਰ ਨਹੀਂ ਹੋਣ ਦਵਾਂਗੇ ਜਿੰਨਾ ਚਿਰ ਬੱਚੇ ਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਜੀ ਅਮਰਜੀਤ ਕੌਰ ਚੰਦਪਾਣਾ, ਮੈਂ।